ਜੇਕਰ ਪੰਜਾਬੀਓ ਤੁਸੀਂ ਘਰ ਵਿੱਚ ਜਾਂ ਦੁਕਾਨ ਦੇ ਵਿੱਚ ਇਕੱਲੇ ਹੈਗੇ ਹੋ ਤਾਂ ਅੱਖਾਂ ਤੇ ਕੰਨ ਖੋਲ ਕੇ ਰੱਖਿਆ ਕਰੋ, ਕਿਤੇ ਤੁਹਾਡੇ ਨਾਲ ਵੀ ਨਾ ਹੋ ਜਾਵੇ ਕੋਈ ਕਾਂਡ। ਜੀ ਹਾਂ, ਇੱਕ ਪੰਜਾਬ ਦਾ ਮਾਮਲਾ ਤੁਹਾਨੂੰ ਦੱਸਣ ਜਾ ਰਹੇ ਹਾਂ। ਇੱਕ ਦੋ ਨੌਜਵਾਨ ਦੁਕਾਨਦਾਰੀ ਕਰਦਾ ਸੀ ਆਨਲਾਈਨ, ਲੇਕਿਨ ਕੁਝ ਮੁੰਡੇ ਤਿੰਨ ਮੋਟਰਸਾਈਕਲ ਦੇ ਉੱਤੇ ਆਏ। ਆਉਣ ਤੋਂ ਬਾਅਦ ਉਹਦੇ ਕੋਲੋਂ ਸਮਾਨ ਦੇਖਣਾ ਸ਼ੁਰੂ ਕਰ ਦਿੱਤਾ। ਉਹਨੇ ਆਖਿਆ ਕਿ ਭਾਜੀ, ਅਸੀਂ ਰਿਟੇਲ ਦੇ ਵਿੱਚ ਸਮਾਨ ਨਹੀਂ ਵੇਚਦੇ ਹੈਗੇ, ਸਾਡਾ ਕੰਮ ਆਨਲਾਈਨ ਦਾ ਹੈਗਾ ਆ। ਲੇਕਿਨ ਉਹ ਜ਼ਬਰਦਸਤੀ ਉਹਨਾਂ ਵੱਲੋਂ ਬੂਟ ਦੇਖਣੇ ਸ਼ੁਰੂ ਕਰ ਦਿੱਤੇ। ਦੇਖਣ ਤੋਂ ਬਾਅਦ ਸਮਾਨ ਵੀ ਉਹਦਾ ਚੁੱਕਣਾ ਸ਼ੁਰੂ ਕਰ ਦਿੱਤਾ ਤੇ ਹਥਿਆਰ ਦਿਖਾ ਕੇ ਉਹਦੀ ਲੁੱਟ ਕਰਕੇ ਉਹਦੇ ਕੋਲ ਲੁੱਟ ਕੇ ਫਰਾਰ ਹੋਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਹਨੂੰ ਦੇਖ ਕੇ ਹਰ ਕੋਈ ਬੰਦਾ ਹੈਰਾਨ ਤੇ ਪਰੇਸ਼ਾਨ ਹੋ ਚੁੱਕਿਆ। ਤੇ ਕੀ ਹੁਣ ਪੰਜਾਬ ਦੇ ਵਿੱਚ ਬੰਦਾ ਦੁਕਾਨਦਾਰੀ ਵੀ ਨਹੀਂ ਕਰ ਸਕਦਾ? ਕੀ ਪੰਜਾਬ ਦੇ ਵਿੱਚ ਹੁਣ ਘਰ ਵਿੱਚ ਇਕੱਲਾ ਰਹਿ ਵੀ ਨਹੀਂ ਸਕਦਾ? ਇਸ ਤਰ੍ਹਾਂ ਦਾ ਮਾਹੌਲ ਹੁਣ ਬਣਦਾ ਨਜ਼ਰ ਆਉਂਦਾ ਪਿਆ ਹੈਗਾ ਹੈ। ਲੇਕਿਨ ਸਰਕਾਰਾਂ ਦੇ ਦਾਅਵਿਆਂ ਦੀ ਫੂਕ ਨਿਕਲਦੀ ਨਜ਼ਰ ਆਉਂਦੀ ਪਈ ਹੈਗੀ। ਸਰਕਾਰਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਅਸੀਂ ਚਿੱਟਾ ਖਤਮ ਕਰਾਂਗੇ, ਲੇਕਿਨ ਚਿੱਟਾ ਕਿੱਥੇ ਖਤਮ ਹੋਣਾ, ਹੁਣ ਤੇ ਉਹਦੇ ਨਾਲੋਂ 100 ਗੁਣਾ ਵੱਧ ਗਿਆ ਆ। ਅੱਗੇ ਤਾਂ ਵਾਰਦਾਤਾਂ ਘੱਟ ਹੁੰਦੀਆਂ ਸੀ, ਹੁਣ ਲਗਾਤਾਰ ਵਾਰਦਾਤਾਂ ਹੋਣ ਲੱਗ ਪਈਆਂ। ਹਰੇਕ ਸ਼ਹਿਰ ਦੇ ਵਿੱਚ ਰੋਜ਼ਾਨਾ 10-10, 15-15 ਵਾਰਦਾਤਾਂ ਹੁੰਦੀਆਂ, ਜਿਹਨੂੰ ਦੇਖ ਕੇ ਤੇ ਹਰ ਕਿਸੇ ਦੀ ਰੂਹ ਕੰਬਣੀ ਸ਼ੁਰੂ ਹੋ ਗਈ ਹੈ। ਲੋਕ ਹੁਣ ਆਪਦੇ ਘਰਾਂ ਦੇ ਵਿੱਚ ਵੀ ਸੇਫ ਨਜ਼ਰ ਨਹੀਂ ਆਉਂਦੇ ਪਏ ਗੇ, ਜਿਹਨੂੰ ਦੇਖ ਕੇ ਤੇ ਹਰ ਕੋਈ ਇਹੋ ਗੱਲ ਸੋਚਦਾ ਤੇ ਪੰਜਾਬ ਦੇ ਵਿੱਚੋਂ ਜ਼ਮੀਨ ਜਾਇਦਾਦ ਵੇਚੋ ਤੇ ਰਫੂ ਚੱਕਰ ਹੋਵੋ ਵਿਦੇਸ਼ਾਂ ਦੀ ਧਰਤੀ ਦੇ ਵਿੱਚ, ਜਿੱਥੇ ਜਾ ਕੇ ਸਕੂਨ ਨਾਲ ਚਾਰ ਦਿਨ ਜੀ ਤਾਂ ਸਕੀਏ, ਕਿਉਂਕਿ ਪੰਜਾਬ ਦੇ ਵਿੱਚ ਹਾਲਾਤ ਇੰਨੇ ਮਾੜੇ ਹੁੰਦੇ ਜਾ ਰਹੇ ਗੇ, ਲੁੱਟ ਖੋਹ ਸ਼ਰੇਆਮ ਹੁੰਦੀ ਪਈ ਹੈਗੀ ਆ। ਕਿਤੇ ਕੋਈ ਮੋਬਾਈਲ ਖੋਹਦਾ ਪਿਆ ਆ, ਕਿਤੇ ਕੋਈ ਕਿਸੇ ਨੂੰ ਇਕੱਲੇ ਨੂੰ ਦੇਖ ਕੇ ਸਕੂਟਰੀ ਮੋਟਰਸਾਈਕਲ ਖੋਹ ਕੇ ਲੈ ਜਾਂਦਾ ਆ, ਜਾਂ ਉਹਦੇ ਕੋਲੋਂ ਪੈਸੇ ਖੋਹ ਕੇ ਲੈ ਜਾਂਦਾ ਹੈਗਾ ਆ, ਜਾਂ ਫਿਰ ਘਰ ਦੇ ਵਿੱਚ ਵੜ ਕੇ ਚੋਰੀ ਕਰ ਦਿੰਦਾ ਪਿਆ। ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਹੁਣ ਲੋਕ ਡਰ ਦੇ ਮਾਹੌਲ ਦੇ ਵਿੱਚ ਜੀਂਦੇ ਪਏ ਹੈਗੇ ਨੇ। ਪੰਜਾਬ ਹੀ ਬਣ ਗਿਆ ਹੁਣ ਚੰਬਲ ਘਾਟੀ, ਜਿੱਥੇ ਸੁਣਦੇ ਆਏ ਸਾਂ ਕਿ ਰੋਜ਼ਾਨਾ ਦਿਨ ਦੇ ਵਿੱਚ ਲੁੱਟਾਂ ਖੋਹਾਂ ਹੋ ਜਾਂਦੀਆਂ। ਹੁਣ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਬਣਨਾ ਸ਼ੁਰੂ ਹੋ ਚੁੱਕਾ ਹੈਗਾ ਕਿ ਸਰਕਾਰ ਸਿਰਫ ਦਾਅਵੇ, ਦਾਅਵੇ ਔਰ ਦਾਅਵੇ ਹੀ ਕਰਦੀ ਨਜ਼ਰ ਆਉਂਦੀ ਪਈ ਹੈ। ਨਤੀਜਾ ਵੀ ਅਜੇ ਮਿਲਿਆ ਹੀ ਆ, ਫਿਰ ਵੀ ਆਉਣ ਵਾਲੀ ਚੋਣਾਂ ਦੇ ਵਿੱਚ ਲੋਕਾਂ ਵੱਲੋਂ ਮੂੰਹ ਤੋੜ ਜਵਾਬ ਜਿਹੜੇ ਦਿੱਤੇ ਜਾਣਗੇ, ਕਿਉਂਕਿ ਜਦੋਂ ਕਿਸੇ ਦਾ ਫਾਇਦਾ ਹੀ ਨਹੀਂ ਹੋਇਆ ਤੇ ਫਿਰ ਲੋਕਾਂ ਨੇ ਤਾਂ ਵੋਟਾਂ ਦੂਜੀ ਧਿਰ ਨੂੰ ਪਾਉਣੀਆਂ ਹੀ ਹੁੰਦੀਆਂ ਆ।
ਇਹ ਸ਼ਰਮਾ ਨਾਮ ਜੀ ਮੇਰਾ। 4:15, 4:30 ਵਜੇ ਨਾਲ ਮੇਰੇ ਕੋਲ ਤਿੰਨ ਜਣੇ ਆਏ ਆ, ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਤੇ ਮੈਨੂੰ ਕਹਿੰਦੇ ਉਹ ਵਿਖਾ ਜੇ ਉਹ। ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਤੇ ਕਹਿੰਦੇ ਇਹ ਵੇ ਵਿਖਾ। ਮੈਂ ਭਾਜੀ ਮੈਨੂੰ ਪਤਾ ਸ਼ਕਲਾਂ ਥੋੜਾ ਮੈਨੂੰ ਲੱਗ ਰਹੇ ਥੋੜੇ, ਉਸ ਹਿਸਾਬ ਨਾਲ ਮੈਂ ਕਿਹਾ ਵੀ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ। ਉਹ ਆਪੇ ਛੇੜਖਾਨੀ ਕਰਨ ਲੱਗ ਪਏ, ਇੱਧਰ ਉੱਧਰ ਆਹ ਫੜ ਉਹ ਫੜ। ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ, ਅੰਦਰ ਹੋ ਗਏ, ਕਹਿੰਦੇ ਵੀ ਆਹ ਸਮਾਨ ਦੇ। ਮੈਂ ਭਾਜੀ ਮੇਰੇ ਕੋਲ ਨਹੀਂ ਹੈਗਾ, ਤੁਸੀਂ ਹੋਰ ਕਿਤੋਂ ਟਰਾਈ ਕਰ ਲਓ। ਉਹ ਦੋ ਜਣੇ ਬਾਹਰ ਨਿਕਲ ਗਏ ਨੇ। ਇੱਕ ਜਣੇ ਨੇ ਇੱਥੋਂ ਬੂਟ ਫੜ ਕੇ ਟਰਾਈ ਕੀਤੇ, ਖੁਦ ਪੈਰੀ ਪਾਉਣ ਡਿਆ ਪਿਆ। ਪੈਰੀ ਵਾ ਕਹਿੰਦਾ ਵੀ ਮੈਂ ਸਾਈਜ਼ ਚੈੱਕ ਕਰ ਲਾਂ, ਮੈਨੂੰ ਭਾਜੀ ਸੇਮ ਮੇਰੇ ਨਾਲ ਆਨਲਾਈਨ ਮੰਗਾ ਦਿਓ। ਮੈਂ ਭਾਜੀ ਮਿਲ ਜਾਣਗੇ। ਇੰਨੇ ਦਿਨ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਸੀ ਕਿਤੇ, ਤੇ ਮੈਂ ਕੈਸ਼ ਗਿਣਨ ਡਿਆ ਪਿਆ ਮੈਂ ਪੈਸੇ, ਤੇ ਮੈਂ ਇੱਕ ਕਰਨ ਫੋਨ ਲਾਇਆ, ਮੇਰਾ ਧਿਆਨ ਨਹੀਂ ਹੋਣਾ, ਮੈਨੂੰ ਲੱਗਾ ਵੀ ਸ਼ਾਇਦ ਨਿਕਲਣ ਲੱਗੇ। ਉਹਨਾਂ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਨਾਲ ਹੀ ਫਰਾਰ ਹੋ ਗਏ।
ਕਿੰਨੇ ਪੈਸੇ?
ਭਾਜੀ 14-15 ਹਜ਼ਾਰ ਰੁਪਇਆ ਗਾਏ ਕੋਈ ਨੀਅਰ ਅਬਾਊਟ। ਮੈਂ ਐਗਜ਼ੈਕਟ ਗਿਣ ਰਿਹਾ ਸੀ, 14 ਤੋਂ 15 ਹਜ਼ਾਰ ਰੁਪਇਆ ਗਾਏ। ਬੂਟ ਵੀ ਭਾਜੀ ਕੁਝ ਹੈਗੇ ਸੀ 25-2600 ਰੁਪਏ ਦੇ।
ਕਿੰਨੇ ਜਣੇ?
ਤਿੰਨ ਜਣੇ ਸੀ, ਇੱਕ ਵੀਰ ਨੇ ਉੱਤੇ ਪਰਨਾ ਬੰਨਿਆ ਹੋਇਆ ਪੂਰਾ, ਜਿਹੜਾ ਆਪਣਾ ਗਿੱਟਾ ਦਾ ਕਹਿਲੀ ਚੋਲਾ ਟਾਈਪ ਪਾਇਆ ਨੀਲਾ, ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨੇ, ਤੀਜਾ ਬੰਦਾ ਜਿਹੜਾ ਮੋਨਾ ਸੀ, ਪੱਕੇ ਜਿਹੇ ਰੰਗ ਦਾ ਸੀ, ਵਾਲ ਉਹਦੇ ਬਿਲਕੁਲ ਛੋਟੇ ਛੋਟੇ, ਗੰਜਾ ਟਾਈਪ ਲਾ ਲਓ ਮੰਨ ਲਓ ਤੁਸੀਂ।
ਮੂੰਹ ਬੰਨੇ ਸੀ ਉਹਨਾਂ ਨੇ?
ਹਾਂ, ਨਹੀਂ, ਜਦੋਂ ਅੰਦਰ ਆਏ ਆ ਉਦੋਂ ਉਹਨਾਂ ਮੂੰਹ ਖੋਲੇ ਸੀ, ਬਾਹਰ ਜਾ ਕੇ ਦੋ ਜਣੇ ਮੂੰਹ ਬੰਨ ਲਿਆ, ਤੀਜੇ ਨੇ ਜਿਹੜਾ ਭੱਜਿਆ ਪੈਸੇ ਖੋਹ ਕੇ, ਉਹਨੇ ਮੂੰਹ ਨਹੀਂ ਬੰਨਿਆ ਹੋਇਆ। ਵੀ ਤੇ ਅਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਵਾ, ਦਿਨ ਦਿਹਾੜੇ ਸਾਡੇ ਕੋਲ ਲੁੱਟਾਂ ਖੋਹਾਂ ਹੋਣ ਡਈਆਂ ਸੀ। ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ, ਅਸੀਂ ਕਿੱਥੇ ਸੇਫ ਹੈਗੇ ਇੱਥੇ? ਸਾਨੂੰ ਖੁਦ ਨੂੰ ਨਹੀਂ ਲੱਗਦਾ ਸੇਫ। ਜਿਵੇਂ ਤੇਜ਼ ਧਾਰ ਹਥਿਆਰ ਹੀ ਉਹਨਾਂ ਕੋਲ, ਮੰਨ ਲਓ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਸੀ?
ਸਰ, ਕਾਹਤੇ ਆਏ ਸੀ?
ਸਪਲੈਂਡਰ ਮੋਟਰਸਾਈਕਲ ਤੇ ਸੀ ਉਹਨਾਂ ਕੋਲ, ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਸੀ।
ਕੋਈ ਹੋਰ ਵੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਦਾਤਰ ਗੰਡਾਸਾ ਮੈਂ ਵੇਖਿਆ ਮਾਰੇ, ਬਾਕੀ ਇਦਾਂ ਦਾ ਵੱਖੀ ਨੂੰ ਹੱਥ ਲਾਈ ਜਾਂਦੇ, ਮੇ ਵੀ ਹੈਗਾ ਕਿ ਨਹੀਂ ਹੈਗਾ, ਮੈਨੂੰ ਲੱਗਦਾ ਹੈਗਾ ਸੀ ਉਹਨਾਂ ਕੋਲ ਜਾਣ ਕੇ ਤਾਂ।
ਕਾਹਦੀ ਦੁਕਾਨ ਉਹ ਕਿੰਨੀ ਦੇਰ ਤੋਂ ਦੁਕਾਨ ਕਰ?
ਭਾਜੀ, ਮੈਨੂੰ ਇੱਥੇ 1.5 ਸਾਲ ਹੋ ਗਿਆ ਜਗ੍ਹਾ ਦੁਕਾਨਦਾਰ ਕਰਦੇ।
ਕੀ ਨਾਮ ਦੁਕਾਨ ਦਾ?
ਇਹ ਸ਼ੂ ਰੈਕ ਭਾਜੀ ਦੁਕਾਨ ਦਾ ਨਾਮ।